ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਆਪਣੀ ਅੱਜ ਦੀ ਵੀਡੀਓ ਹੈਗੀ ਆ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗਰਮੀਆਂ ਆ ਚੁੱਕੀਆਂ ਨੇ ਤੇ ਆਪਾਂ ਇੱਥੇ ਜਮਾਉਣ ਲੱਗੇ ਹਾਂ ਜੀ ਦਹੀਂ, ਕਿਉਂਕਿ ਆਪਾਂ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਦਹੀਂ ਖਾਂਦੇ ਹਾਂ ਤੇ ਲੱਸੀ ਵੀ ਪੀਂਦੇ ਹਾਂ ਤੇ ਸਾਰਾ ਕੁਛ ਕਰਦੇ ਹਾਂ, ਹੈ ਨਾ। ਤੇ ਆਪਣਾ ਦਹੀਂ ਆ ਜਿਹੜਾ ਹੁਣ ਗਰਮੀ ਦੇ ਵਿੱਚ, ਹੈ ਨਾ, ਖੱਟਾ ਹੋ ਜਾਂਦਾ ਆ, ਜਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ, ਹੈ ਨਾ, ਉਹ ਉਫਲ ਜਿਹਾ ਜਾਂਦਾ ਹੈ, ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਤੇ ਦਹੀਂ ਨੂੰ ਜਮਾਉਣ ਦਾ ਮੈਂ ਤੁਹਾਨੂੰ ਤਰੀਕਾ ਦੱਸੂੰਗੀ, ਨਾ ਹੀ ਆਪਣੇ ਜਿਹੜਾ ਦਹੀਂ ਆ ਉਹ ਖੱਟਾ ਹੋਊਗਾ ਤੇ ਨਾ ਹੀ ਜਿਹੜਾ ਆਪਣੇ ਦਹੀਂ ਆ ਉਹ ਉਫਲੂਗਾ। ਹਾਂਜੀ, ਕੀ ਕਰਨਾ ਹੈ ਆਪਾਂ ਇੱਥੋਂ ਪਹਿਲਾਂ ਦੁੱਧ ਆਪਾਂ ਚੋ ਲਿਆਂਦਾ ਮੱਝ ਦਾ, ਆਪਣੇ ਕੋਲ ਮੱਝ ਹੈਗੀ ਆ ਤੇ ਆਪਾਂ ਮੱਝ ਦਾ ਦੁੱਧ ਕੱਢ ਲਿਆਂਦਾ ਵਾ। ਤੇ ਤੁਹਾਡੇ ਕੋਲ ਗਾਂ ਹੈਗੀ ਤਾਂ ਗਾਂ ਦਾ ਦੁੱਧ ਲੈ ਸਕਦੇ ਹੋ ਤੁਸੀਂ। ਵੈਸੇ ਮੇਰੇ ਕੋਲ ਮੱਝਾਂ ਨੇ ਤੇ ਮੈਂ ਮੱਝਾਂ ਦਾ ਦੁੱਧ ਚੋ ਲਿਆ ਹੀ ਇੱਧਰ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਕੀ ਕਰਨਾ ਹੈ, ਆਪਾਂ ਇੱਥੇ ਆਪਣਾ ਦੁੱਧ ਆ ਜਿਹੜਾ ਉਹ ਪੁਣ ਲੈਣਾ, ਹੈ ਨਾ। ਇਸ ਤਰੀਕੇ ਦੁੱਧ ਨੂੰ ਹੁਣ ਆਪਾਂ ਪਹਿਲਾਂ ਆਪਣਾ ਇੱਥੇ ਜਿਹੜਾ ਆ ਉਹ ਪੁਣ ਲਾਂਗੇ। ਮੈਂ ਤੁਹਾਨੂੰ ਪੁਣ ਕੇ ਦੱਸਦੀ ਹਾਂ ਕਿ ਹਾਂ, ਹੁਣ ਤੁਹਾਨੂੰ ਪਤਾ ਕਿ ਗਰਮੀ ਹੈਗੀ ਆ, ਮੱਝਾਂ, ਹੈ ਨਾ, ਪੂੰਛਾਂ ਵਗੈਰਾ ਮਾਰਦੀਆਂ ਨੇ ਜਾਂ ਆਪਾਂ ਕਹਿੰਦੇ ਵੀ ਕੋਈ ਵਾਲ ਵਗੈਰਾ ਹੁੰਦੇ ਆ, ਤਾਂ ਇਹਦੇ ਤੁਸੀਂ ਪੁਣ ਲਿਆ ਕਰੋ ਜ਼ਰੂਰ। ਤੇ ਇਸ ਤਰੀਕੇ ਦੇ ਨਾਲ ਜੇ ਤੁਸੀਂ ਨਾ ਜਮਾਓਗੇ ਤਾਂ ਕਦੇ ਵੀ ਤੁਹਾਡਾ ਦਹੀਂ ਆ ਉਹ ਜਿਹੜਾ ਖੱਟਾ ਨਹੀਂ ਹੋਊਗਾ। ਤੇ ਆਪਣਾ ਇਹ ਬਹੁਤ ਹੀ, ਹੈ ਨਾ, ਸੌਖਾ ਜਿਹਾ ਤਰੀਕਾ ਵਾ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਨਾਲ ਤੁਹਾਡਾ ਦਹੀਂ ਆ, ਹੈ ਨਾ, ਜਿਹੜਾ ਜੰਮ ਕੇ ਤਿਆਰ ਹੋ ਜਾਂਦਾ ਵਾ। ਤੇ ਕਦੇ ਵੀ ਆ ਜਿਹੜਾ ਦਹੀਂ ਆ ਉਹ ਖੱਟਾ ਖੱਟਾ ਨਹੀਂ ਹੋਊਗਾ, ਕਿਉਂਕਿ ਐ ਬੱਚੇ ਆ, ਤੁਹਾਨੂੰ ਪਤਾ ਹੈ, ਨਾ, ਬੱਚੇ ਦਹੀਂ ਖਾਂਦੇ ਆ ਤੇ ਦਹੀਂ ਆਪਣਾ ਖੱਟਾ ਖੱਟਾ ਹੋ ਜਾਂਦਾ, ਜਾਂ ਫਿਰ ਸਕੂਲ ਦੇ ਵਿੱਚ ਜਦੋਂ ਲੈ ਕੇ ਜਾਂਦੇ ਆ, ਹੁਣ ਗਰਮੀਆਂ ਦਾ ਟਾਈਮ ਆ, ਸਕੂਲ ਦੇ ਵਿੱਚ ਲੈ ਕੇ ਜਾਂਦੇ ਆ ਟਿਫਨ ਦੇ ਵਿੱਚ ਪਾ ਕੇ, ਤੇ ਉਹ ਥੋੜ੍ਹਾ ਜਿਹਾ ਖੱਟਾ ਵੀ ਜ਼ਿਆਦਾ ਹੋ ਜਾਂਦਾ ਹੈ ਤੇ ਉਫਲ ਜੇ ਵੀ ਜਾਂਦਾ, ਤੇ ਉਹ ਇਸ ਤਰੀਕੇ ਦੇ ਨਾਲ ਜਿਹੜਾ ਕਦੇ ਵੀ ਨਹੀਂ ਹੋਊਗਾ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਕੀ ਕਰਦੇ ਹਾਂ, ਤੇ ਤੁਸੀਂ ਵੀ ਦੇਖਿਓ। ਜਿਵੇਂ ਇੱਥੇ ਜਾਗ ਜਿਹੜਾ ਹੈ ਨਾ ਆਪਣੇ ਦਹੀਂ ਦਾ ਉਹ ਆਪਾਂ ਲੈ ਲਿਆ ਤੇ ਆਪਾਂ ਹਾਂ ਇਹਨੂੰ ਇਹਦੇ ਵਿੱਚ ਆ ਜਿਹੜਾ ਮਿਕਸ ਕਰ ਦੇਣਾ ਵਾ। ਹਾਂਜੀ, ਕਿ ਜਿਵੇਂ, ਹੈ ਨਾ, ਤੁਹਾਨੂੰ ਵੀ ਪਤਾ ਹੀ ਆ ਕਿ ਜਿਹੜਾ ਆਪਣੇ ਆਪਾਂ ਹਾਂ ਹੁਣ ਗਰਮੀਆਂ ਦਾ ਟਾਈਮ ਆ, ਆਪਾਂ ਦੁੱਧ ਨੂੰ ਪਹਿਲਾਂ ਤਾਂ ਹਾਂ ਉਬਾਲੀ ਦਿੰਦੇ ਹਾਂ ਤੇ ਬਾਅਦ ਵਿੱਚ ਹਾਂ ਉਹਨੂੰ ਠੰਡਾ ਕਰਦੇ, ਕਿਉਂਕਿ ਗਰਮੀਆਂ ਨੇ ਜੀ, ਗਰਮੀਆਂ ਦੇ ਵਿੱਚ, ਹੈ ਨਾ, ਦੁੱਧ ਨੂੰ ਜਾਗ ਜਿਹੜਾ ਠੰਡਾ ਕਰਕੇ ਹੀ ਲੱਗਦਾ ਵਾ। ਤੇ ਉਹ ਝੰਜਟ ਆ ਜਿਹੜਾ ਹਾਂ ਉਹ ਆਪਣਾ ਆਪਾਂ ਬਿਲਕੁਲ ਹੀ ਚੱਕਤਾ, ਕਿਉਂਕਿ ਜਦੋਂ ਆਪਾਂ ਚੋ ਕੇ ਲੈ ਕੇ ਆਉਂਦੇ ਤਾਜ਼ਾ ਤਾਜ਼ਾ ਦੁੱਧ ਆਪਣਾ, ਤੇ ਉਦੋਂ ਇਹ ਕੋਸਾ ਕੋਸਾ ਜਿਹਾ ਹੁੰਦਾ ਆ। ਇਸ ਲਈ, ਹੈ ਨਾ, ਹਾਂ ਆਪਾਂ ਇਹਨੂੰ ਆ ਜਿਹੜਾ ਹੁਣੇ ਹੀ ਆਪਾਂ ਇਹਨੂੰ ਜਾਗ ਲਾ ਦੇਣਾ ਵਾ। ਤੇ ਤੁਸੀਂ ਵੀ ਦੇਖਿਓ ਘਰ ਦੇ ਵਿੱਚ ਜਮਾ ਕੇ ਇਸ ਤਰੀਕੇ ਦੇ ਨਾਲ ਦਹੀਂ ਬਹੁਤ ਹੀ ਵਧੀਆ ਜੰਮਦਾ ਵਾ ਤੇ, ਹੈ ਨਾ, ਬਿਲਕੁਲ ਵੀ ਫਟਦਾ ਨਹੀਂ ਹੈਗਾ ਤੇ ਖੱਟਾ ਨਹੀਂ ਹੁੰਦਾ ਹੈਗਾ, ਜਿਹੜੀ ਗੱਲ ਆ ਅਸਲ ਦੇ ਵਿੱਚ। ਤੇ ਕਿਉਂਕਿ ਇਹ ਤੁਹਾਨੂੰ ਪਤਾ ਹੈ ਕਿ ਬੱਚੇ ਵੀ ਖਾਂਦੇ ਆ, ਹੈ ਨਾ। ਤੇ ਬਾਕੀ ਜੇ, ਹੈ ਨਾ, ਹਾਂ ਤੁਹਾਨੂੰ ਇਹ ਮੇਰਾ ਤਰੀਕਾ ਵਧੀਆ ਲੱਗਿਆ ਤਾਂ ਮੈਨੂੰ ਜ਼ਰੂਰ ਦੱਸਿਓ ਜੀ। ਤੇ ਆਪਣੇ, ਹੈ ਨਾ, ਵੀਡੀਓ ਤੇ ਜਿਹੜਾ ਹੈ ਨਾ ਵਿਊ ਵਧੀਆ ਦਿਆ ਕਰੋ। ਤੇ ਆਪਣੇ ਵਿਊ ਆ ਜਿਹੜੇ ਥੋੜ੍ਹੇ ਜਿਹੇ ਹੁਣ ਘੱਟ ਚੁੱਕੇ ਨੇ, ਤੁਹਾਨੂੰ ਵੀ ਪਤਾ ਹੀ ਹੈ ਕਿ, ਹੈ ਨਾ, ਹੁਣ ਜੇ ਤੁਸੀਂ ਮੇਰੀ ਵੀਡੀਓ ਨੂੰ ਰੀਚ ਕਰੋਗੇ, ਅੱਗੇ ਅੱਗੇ ਦੇਖੋਗੇ ਜਾਂ ਅੱਗੇ ਅੱਗੇ ਸ਼ੇਅਰ ਕਰੋਗੇ, ਹਾਂ ਆਪਾਂ ਤੁਹਾਡੀ ਸਪੋਰਟ ਦੇ ਨਾਲ ਹੀ ਅੱਗੇ ਵੱਧ ਸਕਦੇ ਹਾਂ। ਤੇ ਬਾਕੀ, ਹੈ ਨਾ, ਹਾਂ ਜਿੰਨੇ ਵੀ ਆਪਣੇ ਚੈਨਲ ਤੇ ਨਵੇਂ ਨੇ, ਪਲੀਜ਼ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਉਂਦੇ ਆ, ਆ ਕੇ ਵੀਡੀਓ ਦੇਖਦੇ ਆ ਤੇ ਉਸ ਤੋਂ ਬਾਅਦ ਵਿੱਚ ਜੀ ਚਲੇ ਜਾਂਦੇ ਆ। ਤੇ ਤਾਂ ਪਲੀਜ਼, ਹੈ ਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ। ਤੇ ਬਾਕੀ ਜੇਕਰ, ਹੈ ਨਾ, ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਹੁਣ ਆਪਾਂ ਇਹਨੂੰ ਪਹਿਲਾਂ ਕੀ ਕਰਨਾ, ਸੱਚ ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਤੇ ਹਾਂਜੀ, ਆਪਾਂ ਹਾਂ ਇਹਨੂੰ ਇੱਦਾਂ ਹੀ ਢੱਕਣ ਲਾ ਕੇ ਆਪਾਂ ਇਹਨੂੰ ਰੱਖ ਦੇਣਾ ਵਾ। ਤੇ ਕਿ ਜੇ ਤੁਸੀਂ ਬਾਹਰ ਤੁਹਾਡੇ, ਹੈ ਨਾ, ਕਿੱਲੀ ਵਗੈਰਾ ਹੈਗੀ ਤਾਂ ਤੁਸੀਂ ਬਾਹਰ ਰੱਖ ਦਿਓ। ਵੈਸੇ ਮੈਂ ਤਾਂ, ਹੈ ਨਾ, ਰਸੋਈ ਦੇ ਵਿੱਚ ਹੀ ਰੱਖ ਦਿੰਦੀ ਹਾਂ ਤੇ ਮੈਂ ਕੋਈ ਵੀ ਇਹਦੇ ਵਿੱਚ ਉਹ ਨਹੀਂ ਕਰਦੀ ਹੈਗੀ ਤੇ ਬਾਹਰ ਨਹੀਂ ਰੱਖਦੀ ਹੈਗੀ, ਕਿਉਂਕਿ ਗਰਮੈਸ਼ ਹੈਗੀ ਹੈ ਜੀ, ਹੈ ਨਾ। ਇੱਦਾਂ ਹੀ ਕੋਈ ਆਪਾਂ ਨੂੰ ਲਪੇਟਣ ਦੀ ਜ਼ਰੂਰਤ ਨਹੀਂ ਹੈਗੀ ਤੇ ਆਪਾਂ ਇਹਨੂੰ ਇੱਦਾਂ ਹੀ ਰੱਖ ਦਿੰਦੇ ਹਾਂ ਤੇ ਬਹੁਤ ਹੀ ਵਧੀਆ ਜਿਹੜਾ ਆਪਣਾ ਦਹੀਂ ਆ ਜੰਮ ਕੇ ਤਿਆਰ ਹੋ ਜਾਂਦਾ ਵਾ। ਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।